ਹਾਂਜੀ ਦੋਸਤੋ, ਮਨੁੱਖਤਾ ਦੀ ਸੇਵਾ ਕਰਨ ਵਾਲੇ ਮਿੰਟੂ ਗੁਰਪ੍ਰੀਤ ਬਾਰੇ ਤੁਸੀਂ ਸਭ ਜਾਣਦੇ ਹੋ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਗੁਰਪ੍ਰੀਤ ਸਿੰਘ ਜੋ ਕਿ ਗਰੀਬਾਂ ਦੀ ਕਾਫੀ ਮਦਦ ਕਰਦੇ ਹਨ ਤੇ ਜੋ ਦਿਮਾਗੀ ਹਾਲਤ ਤੋਂ ਸਹੀ ਨਹੀਂ ਹੁੰਦੇ ਜਾਂ ਜਿਹੜੇ ਲੋਕ ਸੜਕਾਂ ਉੱਪਰ ਭਟਕ ਰਹੇ ਹੁੰਦੇ ਹਨ, ਉਹਨਾਂ ਦੀ ਮਿੰਟੂ ਗੁਰਪ੍ਰੀਤ ਸਿੰਘ ਆ ਕੇ ਸੇਵਾ ਕਰਦੇ ਹਨ। ਤੁਹਾਨੂੰ ਦੱਸ ਦਈਏ ਕਿ ਲੋਕਾਂ ਵੱਲੋਂ ਮਿੰਟੂ ਗੁਰਪ੍ਰੀਤ ਤੇ ਵੱਡੇ ਇਲਜ਼ਾਮ ਲਗਾਏ ਜਾ ਰਹੇ ਹਨ। ਮਿੰਟੂ ਗੁਰਪ੍ਰੀਤ ਨੂੰ ਲੋਕਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਇਹ ਬੰਦਾ ਜੋ ਕਿ ਲੋਕਾਂ ਕੋਲੋਂ ਪੈਸੇ ਲੁੱਟ ਕੇ ਜ਼ਮੀਨ ਇਸਨੇ ਕਾਫੀ ਜ਼ਿਆਦਾ ਬਣਾ ਲਈ ਹੈ। ਬਾਕੀ ਤੁਹਾਨੂੰ ਦੱਸ ਦਿੰਦੇ ਹਾਂ ਕਿ ਗੁਰਪ੍ਰੀਤ ਸਿੰਘ ਮਿੰਟੂ ਜੋ ਕਿ ਦਿੱਲੀ ਵਿੱਚ ਰਹਿੰਦੇ ਇੱਕ ਕੀਨੀਆ ਤੋਂ ਆਏ ਵਿਅਕਤੀ ਦੀ ਸੇਵਾ ਕਰਦੇ ਹਨ, ਜੋ ਕਿ ਸੜਕਾਂ ਉੱਪਰ ਭਟਕ ਰਿਹਾ ਸੀ, ਜੋ ਕਿ ਸੜਕਾਂ ਉੱਪਰ ਭਟਕ ਰਿਹਾ ਸੀ, ਜਿਹਦੀ ਦਿਮਾਗੀ ਹਾਲਤ ਬਿਲਕੁਲ ਸਹੀ ਨਹੀਂ ਸੀ ਤੇ ਗੁਰਪ੍ਰੀਤ ਮਿੰਟੂ ਵੱਲੋਂ ਉਸ ਨੂੰ ਆਪਣੇ ਆਸ਼ਰਮ ਵਿੱਚ ਲਿਜਾਇਆ ਗਿਆ ਤੇ ਉਸ ਦੀ ਸੇਵਾ ਕੀਤੀ ਗਈ। ਬਾਕੀ ਮਨੁੱਖਤਾ ਵਾਲੇ ਗੁਰਪ੍ਰੀਤ ਸਿੰਘ ਜੋ ਕਿ ਕਾਫੀ ਜ਼ਿਆਦਾ ਵਿਵਾਦਾਂ ਦੇ ਵਿੱਚ ਘਿਰੇ ਹੋਏ ਹਨ, ਲੋਕਾਂ ਵੱਲੋਂ ਉਸ ਨੂੰ ਕਾਫੀ ਜ਼ਿਆਦਾ ਮੰਦਾ ਚੰਗਾ ਬੋਲਿਆ ਜਾਂਦਾ ਹੈ। ਬਾਕੀ ਤੁਹਾਨੂੰ ਪਤਾ ਹੀ ਹੈ ਕਿ ਮਨੁੱਖਤਾ ਵਾਲੇ ਗੁਰਪ੍ਰੀਤ ਸਿੰਘ ਮਿੰਟੂ ਜੋ ਕਿ ਲੋਕਾਂ ਦੀ ਕਾਫੀ ਜ਼ਿਆਦਾ ਮਦਦ ਕਰਦੇ ਹਨ। ਬਾਕੀ ਤੁਸੀਂ ਦੇਖਿਓ ਪੂਰੀ ਵੀਡੀਓ।
ਆਪਣਾ ਮਨੁੱਖਤਾ ਦੀ ਸੇਵਾ ਵਾਲਾ ਹੈ। ਮੈਂ ਇੱਕ ਬਜ਼ੁਰਗ ਬੁੜੀ ਨੂੰ ਬੜਾ ਹੁੱਬ ਕੇ ਦੱਸਿਆ ਵੀ ਉਹਦੇ ਕੋਲੇ ਲੈ ਜਾ, ਤੇਰਾ ਮੁੰਡਾ ਹੈ, ਮੈਂਟਲੀ ਡਿਸਟਰਬ ਹੈ, ਤੇ ਰਾਮਪੁਰਾ ਫੂਲ ਦੀ ਆ ਉਹ। ਉਹ ਕਹਿੰਦੀ ਪੁੱਤ ਮੈਂ ਜਾ ਆਈ, ਤਿੰਨ ਮਹੀਨੇ ਗਈ ਆ ਉਹਦੇ ਕੋਲੇ, ਕਹਿੰਦੇ ਉੱਥੇ ਰੱਖਿਆ ਨਹੀਂ, ਕਹਿੰਦਾ ਤਾਂ ਮਾਮੂਲੀ ਜੀ ਪ੍ਰੋਬਲਮ ਆ, ਸਹੀ ਹੋ ਜੂ। ਭਈਆਂ ਨੂੰ ਤੇ ਉਹਨਾਂ ਦੇ ਨੂੰ ਹੁਣ ਪਤਾ ਨਹੀਂ ਕੱਲ ਅੱਜ ਕੀਨੀਆਂ ਦੇ ਦੀ ਵੀਡੀਓ ਦੇਖੀ, ਉਹਨਾਂ ਨੂੰ ਭੈਣਾਂ ਚੱਕੀ ਫਿਰਦੇ ਆ ਯਾਰ ਇਹ ਹੈਂ। ਇੱਕ ਨੂੰ ਦਿੱਲੀ ਲੈਣ ਵਗ ਗਿਆ, ਜਿਹੜਾ ਇੱਥੋਂ ਦਾ ਸੀ ਉਹ ਬੁੜੀ ਦਾ ਉਹਦੇ ਕੋਈ ਨਹੀਂ ਅੱਗੇ ਪਿੱਛੇ ਬੁੜੀ ਦੇ। ਬਜ਼ੁਰਗ ਬੁੜਾ ਇੱਕ, ਉਹ ਦਿਹਾੜੀ ਕਰਦਾ ਹੈ, ਬੁੜੀ ਹੈ ਉਹ ਆਪਦੇ ਪੁੱਤ ਨੂੰ ਸਾਂਭਣ ਤੇ ਸਾਰਾ ਦਿਨ ਉਹਦੀ ਰਾਖੀ ਰੱਖਦੀ ਹੈ, ਕਦੇ ਉਹ ਅੱਗ ਲਾ ਆਉਂਦਾ, ਕਦੇ ਕੁਛ ਕਰਦਾ, ਕਦੇ ਕੁਛ ਕਰਦਾ। ਉਹ ਬੁੜੀ ਕੰਮ ਕਰੇ, ਕਮਾ ਕੇ ਲਿਆਵੇ, ਹਨਾ, ਬੁੜਾ ਬੁੜੀ ਕੰਮ ਕਰਨ, ਉਹਦੇ ਲਈ ਪੈਸੇ ਕਮਾਉਣ ਇਲਾਜ ਲਈ, ਜਾਂ ਉਹਨੂੰ ਉਹਦੀ ਨਿਗਾਹ ਰੱਖਣ। ਜਦੋਂ ਉਹ ਸੌ ਜਾਂਦਾ ਰਾਤ ਨੂੰ, ਬੁੜੀ ਫਿਰ ਕੋਠੇ ਤੇ ਚੜ੍ਹ ਕੇ ਸੌਂਦੀ ਹੈ।
ਬਾਕੀ ਤੁਸੀਂ ਗੁਰਪ੍ਰੀਤ ਸਿੰਘ ਮਿੰਟੂ ਬਾਰੇ ਕੀ ਕਹਿਣਾ ਚਾਹੋਗੇ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਮਿਲਦੇ ਆਪਾਂ ਅਗਲੀ ਵੀਡੀਓ ਵੱਲ। ਧੰਨਵਾਦ।